ਬੱਲੂਆਣਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਅਮਨਦੀਪ ਗੋਲਡੀ ਮੁਸਾਫਰ, ਉਹਨਾਂ ਦੀ ਸਟੇਜ ਦੇ ਉੱਤੇ ਬਹਿਸ ਹੋ ਜਾਂਦੀ ਹੈ। ਕਿਸਾਨ ਦੋ ਨੇ, ਤਿੰਨ ਨੇ ਕਿਸਾਨ ਜਿਹੜੇ ਖੜੇ,
ਇਹ ਚੀਜ਼ ਨਹੀਂ ਟੋਲਰੇਟ ਕਰਾਂਗਾ ਮੈਂ।
ਗੋਲਡੀ ਮੁਸਾਫਰ ਇਹ ਕਹਿ ਦਿੰਦੇ ਨੇ, ਕਹਿੰਦੇ ਯਾਰ ਤੁਸੀਂ ਮੌਕਾ ਨਹੀਂ ਦੇਖਦੇ, ਹਰ ਥਾਂ ਦੇ ਉੱਤੇ ਗੰਦ ਪਾਉਣ ਆ ਜਾਂਦੇ ਹੋ।
ਉਹ ਮੈਂ ਦੇਊਂਗਾ ਤੈਨੂੰ ਜਵਾਬ, ਕਮਾਲ ਦੀ ਗੱਲ ਕਰਦਾ ਤੂੰ। ਨਹੀਂ ਨਹੀਂ ਨਹੀਂ, ਇਹ ਗੱਲ ਗਲਤ ਹੈ। ਉਧਰ ਬੈਠ, ਉਧਰ ਬੈਠ। ਤੁਸੀਂ ਹਰ ਥਾਂ ਜਾ ਕੇ ਗੰਦ ਪਾਉਣਾ ਹੁੰਦਾ ਯਾਰ।
ਜਿਹੜੇ ਵਿਰੋਧ ਕਰਦੇ ਨੇ ਉਹਨਾਂ ਨੂੰ ਕੋਈ ਤਕਲੀਫ ਹੋਊਗੀ,
ਹੂੰ
ਉਹ ਵੀ ਤਾਂ ਲੋਕਾਂ ਦੇ ਨੁਮਾਇੰਦੇ ਆ। ਪਰ ਮੈਂ ਦੋਹਾਂ ਧਿਰਾਂ ਨੂੰ ਕਹੂੰ, ਜਿਹੜੀ ਭਾਸ਼ਾ ਤੁਸੀਂ ਵਰਤ ਰਹੇ ਹੋ, ਇਹਨਾਂ ਨੇ ਕਹਿਤਾ ਕਿ ਤੁਸੀਂ ਤਾਂ ਗੰਦ ਪਾਉਣ ਆ ਜਾਂਦੇ ਹੋ,
ਹੂੰ ਹੂੰ
ਇਹਨਾਂ ਨੇ ਸਮੁੱਚੀ ਕਿਸਾਨੀ ਵੱਲ ਕਰਤਾ। ਜਿਹੜਾ ਭਗਵੰਤ ਮਾਨ ਕੇਜਰੀਵਾਲ ਕਹਿੰਦੇ ਸੀ ਅਸੀਂ ਤਾਂ ਪੈਂਚਰ ਵਾਲਿਆਂ ਨੂੰ ਬਣਾਵਾਂਗੇ, ਅਸੀਂ ਤਾਂ ਫਲਾਨਿਆਂ ਨੂੰ ਬਣਾਵਾਂਗੇ। ਲੋਕਤੰਤਰ ਹੈ, ਜਿਹਨੂੰ ਮਰਜ਼ੀ ਬਣਾਓ, ਪਰ ਹਰ ਬੰਦੇ ਨੂੰ ਆਪਣਾ ਦਾਇਰਾ ਪਤਾ ਹੋਵੇ।
ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ ਤੇ ਜਿੱਥੇ ਕਿਤੇ ਵੀ ਕੋਈ ਇਕੱਠ ਹੁੰਦਾ ਹੈ ਤਾਂ ਕਿਸਾਨ ਉੱਥੇ ਪਹੁੰਚ ਜਾਂਦੇ ਨੇ, ਆਪਣੀ ਮੰਗ ਰੱਖਦੇ ਨੇ, ਆਵਾਜ਼ ਬੁਲੰਦ ਕਰ ਦਿੰਦੇ ਨੇ। ਆ ਪਿੱਛੇ ਜੇ ਡਾਕਟਰ ਚਰਨਜੀਤ ਸਿੰਘ ਨੇ ਚਮਕੌਰ ਸਾਹਿਬ ਤੋਂ MLA ਨੇ ਆਮ ਆਦਮੀ ਪਾਰਟੀ ਦੇ, ਉਹ ਕੋਈ ਨੌਜਵਾਨ ਦੇ ਨਾਲ ਉਹਨਾਂ ਦੀ ਬਹਿਸ ਹੋ ਗਈ, ਉਹ ਵੀ ਕਾਫੀ ਚਰਚਾ ਦੇ ਵਿੱਚ ਬਣੀ ਕਿ ਉਹ ਵੀਡੀਓ ਬਣਾ ਰਿਹਾ ਸੀਗਾ ਤਾਂ ਉਹ ਕਹਿੰਦੇ ਤੂੰ MLA ਹੋਏਗਾ, ਘਰ ਹੋਏਗਾ, ਅਜਿਹੀਆਂ ਜਿਹੜੀਆਂ ਗੱਲਾਂ ਬਾਤਾਂ ਹੋ ਗਈਆਂ ਆਪਸ ਦੇ ਵਿੱਚ। ਤੇ ਹੁਣ ਇੱਕ ਤਾਜ਼ਾ ਮਾਮਲਾ ਹੋਰ ਸਾਹਮਣੇ ਆ ਗਿਆ ਹੈ। ਬੱਲੂਆਣਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਅਮਨਦੀਪ ਗੋਲਡੀ ਮੁਸਾਫਰ, ਉਹਨਾਂ ਦੀ ਸਟੇਜ ਦੇ ਉੱਤੇ ਬਹਿਸ ਹੋ ਜਾਂਦੀ ਹੈ। ਕਿਸਾਨ ਦੋ ਨੇ, ਤਿੰਨ ਨੇ ਕਿਸਾਨ ਜਿਹੜੇ ਖੜੇ, ਉਹਨਾਂ ਨੂੰ ਕਹਿੰਦੇ ਨੇ ਯਾਰ ਤੁਹਾਡੀ ਗੱਲ ਸੁਣੂੰਗਾ ਮੈਂ, ਤੁਸੀਂ ਬੈਠ ਕੇ ਆਪਾਂ ਗੱਲ ਕਰਦੇ ਹਾਂ, ਮੈਨੂੰ ਇੱਧਰ ਗੱਲ ਕਰ ਲੈਣ ਦਿਓ। ਉਹ ਜਦੋਂ ਕਿਸਾਨ ਕਹਿੰਦੇ ਨਹੀਂ ਸਾਡੀ ਗੱਲ ਸੁਣੋ, ਆਪਸ ਦੇ ਵਿੱਚ ਜਿਹੜੀ ਬਹਿਸ ਵਾਲੀ ਵੀਡੀਓ ਵੀ ਕਾਫੀ ਚਰਚਾ ਦੇ ਵਿੱਚ ਆ, ਤਾਂ ਗੋਲਡੀ ਮੁਸਾਫਰ ਇਹ ਕਹਿ ਦਿੰਦੇ ਨੇ, ਕਹਿੰਦੇ ਯਾਰ ਤੁਸੀਂ ਮੌਕਾ ਨਹੀਂ ਦੇਖਦੇ, ਹਰ ਥਾਂ ਦੇ ਉੱਤੇ ਗੰਦ ਪਾਉਣ ਆ ਜਾਂਦੇ ਹੋ। ਇਹ ਸ਼ਬਦ ਜਿਹੜੇ ਨੇ ਉਹਨਾਂ ਦੇ ਸਾਫ਼ ਉਹਦੇ ਵਿੱਚ ਸੁਣਾਈ ਵੀ ਦਿੰਦੇ ਨੇ ਵੀਡੀਓ ਦੇ ਵਿੱਚ, ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੈ ਵੀਡੀਓ। ਤਾਂ ਉਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ ਕਿ ਪਿੰਡਾਂ ਦੇ ਵਿੱਚ ਪਹਿਲਾਂ ਬੀਜੇਪੀ ਨੂੰ ਲੈ ਕੇ ਸਵਾਲ ਖੜੇ ਹੁੰਦੇ ਸੀ, ਬਾਈਕਾਟ ਕੀਤਾ ਸੀ, ਤੇ ਹੁਣ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਜਿਹੜਾ ਵਿਰੋਧ ਹੋ ਰਿਹਾ ਉਹ ਵੀ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰਦਾ ਹੈ। ਤੇ ਇਹ ਮਸਲਾ ਸੀਗਾ ਜੀ ਉੱਥੇ ਨਾ ਭਾਵ ਵਾਲਾ ਪਿੰਡ ਹੈ ਜੀ ਫਾਜ਼ਿਲਕਾ ਦੇ ਵਿੱਚ, ਉੱਥੇ ਕੋਈ ਨਹਿਰ ਆ ਤੇ ਉਹ ਨਹਿਰ ਬੜੇ ਲੰਮੇ ਸਮੇਂ ਤੋਂ ਸੁੱਕੀ ਪਈ ਹੈ।
ਹੈਗਾ।
ਤੇ ਪਿੱਛੇ ਜਿਹੀ ਗੱਲ ਚੱਲੀ ਸੀ ਵੀ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ, ਪਾਣੀ ਪਹੁੰਚਿਆ ਵੀ, ਅਸੀਂ ਵੀ ਪੋਜ਼ਿਟਿਵ ਸਟੋਰੀਆਂ ਕਰਵਾਈਆਂ ਸੀ ਆਮ ਆਦਮੀ ਪਾਰਟੀ ਦੀਆਂ ਕਿ ਕਿੰਨੀ ਕੁ ਉਹਦੀ ਜ਼ਮੀਨੀ ਹਕੀਕਤ ਆ ਕਿ ਪਾਣੀ ਕਿੰਨਾ ਕੁ ਪਹੁੰਚਿਆ। ਤਾਂ ਪਾਣੀ ਜ਼ਰੂਰ ਸੁੱਕੇ ਖਾਲਾਂ ਦੇ ਵਿੱਚ ਜਿੱਥੇ ਕਦੇ ਪਾਣੀ ਲੰਘਿਆ ਨਹੀਂ ਸੀ ਉੱਥੇ ਪਾਣੀ ਆ ਚੁੱਕਿਆ ਨਹਿਰੀ, ਪਰ ਇਹ ਨਹਿਰ ਸੁੱਕੀ ਹੈ, ਇਹਨੂੰ ਲੈ ਕੇ ਸਵਾਲ ਖੜੇ ਕੀਤੇ ਦੋ ਕਿਸਾਨਾਂ ਨੇ। ਤਾਂ ਫਿਰ ਉਹ ਕਹਿੰਦੇ ਵੀ ਇਹ ਦਿਓ ਜੀ ਸਾਡਾ ਮਸਲਾ ਹੱਲ ਕਰਕੇ। ਤਾਂ ਉਹ ਫਿਰ ਜਦੋਂ ਨਹੀਂ ਸੁਣੀ ਕਿਸਾਨਾਂ ਨੇ, ਮਤਲਬ MLA ਸਾਹਿਬ ਦੀ ਵੀ ਆਪਾਂ ਬੈਠ ਕੇ ਗੱਲ ਕਰਦੇ ਹਾਂ, ਉਹ ਕਹਿੰਦੇ ਇਹਨਾਂ ਨੂੰ ਪਰੇ ਲੈ ਜਾਓ ਯਾਰ, ਕਹਿੰਦੇ ਇਹਨਾਂ ਨੇ ਤਾਂ ਹੀ ਕਰਨਾ ਹੁੰਦਾ, ਹਰ ਥਾਂ ਦੇ ਉੱਤੇ ਇਹ ਪਹੁੰਚ ਜਾਂਦੇ ਨੇ। ਤਾਂ ਉਹ ਆਪਣੇ ਆਪ ਦੇ ਵਿੱਚ ਹੁਣ ਇੱਕ ਵੀਡੀਓ ਵਿਵਾਦ ਦਾ ਵਿਸ਼ਾ ਬਣ ਰਹੀ ਹੈ।
ਚਲੋ ਜੇ ਪਾਸੇ ਹੋ ਕੇ ਗੱਲ ਹੋਇਆ ਦੀ, ਮੈਂ ਵੀ ਸੁਣੀ ਆ ਉਹ।
ਹੂੰ
MLA ਸਾਹਿਬ ਨੂੰ ਵੀ ਤੈਸ਼ 'ਚ ਨਹੀਂ ਆਉਣਾ ਚਾਹੀਦਾ ਸੀ।
ਹੂੰ
ਜੇ ਉਹਨਾਂ ਨੇ ਉਹ ਗੱਲ ਕੀਤੀ ਹੈ, ਬਲਕਿ ਉਲਟ ਕਰਦੇ ਵੀ ਅੱਜ ਸਟੇਜ ਤੇ ਆ ਕੇ ਦੱਸੋ ਕੀ ਹੈ ਗੱਲ,
ਹੂੰ ਹੂੰ
ਉਦੋਂ ਬਾਅਦ ਉਹਦਾ ਠਰਮੇ ਨਾਲ ਜਵਾਬ ਦੇ ਦਿੰਦੇ, ਗੱਲ ਤਾਂ ਇੰਨੀ ਕੁ ਸੀ।
ਵੀ ਭਾਈ ਕੱਢ ਦਾਂਗੇ, ਜਾ ਕੇ ਗੱਲ ਕਰ ਲਾਂਗੇ,
ਜਾਂ ਇਹ ਕਹਿ ਦਿੰਦੇ ਕਿ ਮੈਂ ਤੁਹਾਡੀ ਗੱਲ ਅੱਗੇ ਪਹੁੰਚਾਵਾਂਗਾ, ਮੈਂ ਲੈ ਕੇ ਜਾਵਾਂਗਾ ਸਾਰਾ।
ਹਾਂ ਪਹੁੰਚਾ ਦਾਂ।
ਜਿਹੜੇ ਵਿਰੋਧ ਕਰਦੇ ਨੇ ਉਹਨਾਂ ਨੂੰ ਕੋਈ ਤਕਲੀਫ ਹੋਊਗੀ,
ਹੂੰ
ਉਹ ਵੀ ਤਾਂ ਲੋਕਾਂ ਦੇ ਨੁਮਾਇੰਦੇ ਆ। ਪਰ ਮੈਂ ਦੋਹਾਂ ਧਿਰਾਂ ਨੂੰ ਕਹੂੰ, ਜਿਹੜੀ ਭਾਸ਼ਾ ਤੁਸੀਂ ਵਰਤ ਰਹੇ ਹੋ, ਇਹਨਾਂ ਨੇ ਕਹਿਤਾ ਕਿ ਤੁਸੀਂ ਤਾਂ ਗੰਦ ਪਾਉਣਾ ਜਾਂਦੇ ਹੋ,
ਹੂੰ ਹੂੰ
ਇਹਨਾਂ ਨੇ ਸਮੁੱਚੀ ਕਿਸਾਨੀ ਵੱਲ ਕਰਤਾ।
ਹੂੰ
ਇਸ ਤਰ੍ਹਾਂ ਦੇ ਬੋਲ ਮਾੜੇ ਹੁੰਦੇ ਆ।
ਹੂੰ
ਮੁਸਾਫਰ ਸਾਹਿਬ ਨੂੰ ਜਿਹੜੇ ਬੱਲੂਆਣੇ ਦੇ MLA ਨੇ, ਬੱਲੂਆਣਾ ਅਬੋਹਰ ਦੇ ਨਾਲ ਆ ਬਿਲਕੁਲ, ਉਹ ਜੇ ਇੱਧਰੋਂ ਜਾਈਏ ਪਹਿਲਾਂ ਹੀ ਹੈ ਬਲਕਿ ਇਹ ਹਲਕਾ ਉਹਨਾਂ ਦਾ ਜਿਹੜਾ ਇਹ ਪਿੰਡ ਹੈ ਉਹ ਅਬੋਹਰ ਦੇ ਨਾਲ ਆ, ਜਿਹੜਾ ਇਧਰੋਂ ਮਲੋਟ ਤੋਂ ਸੜਕ ਜਾਂਦੀ ਆ ਅਬੋਹਰ ਨੂੰ, ਅਬੋਹਰ ਤੋਂ 10-12 ਕਿਲੋਮੀਟਰ ਪਹਿਲਾਂ।
ਹੂੰ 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 ਹੂੰ।
ਤੇ ਜਨਤਕ ਉੱਥੇ ਜਾ ਕੇ ਉਹਨਾਂ ਨੇ ਇਹ ਗੱਲ ਕੀਤੀ ਹੈ। ਕੱਲ੍ਹ ਨੂੰ ਜੇ ਇਹ ਗੱਲ ਵੱਧ ਗਈ ਤਾਂ ਮੁਸਾਫਰ ਸਾਹਿਬ ਨੂੰ ਇਹਦਾ ਸਾਹਮਣਾ ਕਰਨਾ ਪੈ ਸਕਦਾ ਹੈ। ਚੋਣਾਂ ਦਾ ਮੌਕਾ ਹੈ, ਤੁਸੀਂ ਠਰਮਾ ਰੱਖੋ ਕਿਉਂਕਿ ਆਪਾਂ ਵੋਟਾਂ ਲੈਣੀਆਂ ਨੇ, ਔਰ ਤੁਸੀਂ ਸੱਤਾ 'ਚੋਂ ਤੁਹਾਨੂੰ ਸਵਾਲ ਨਹੀਂ ਪੁੱਛਣਗੇ ਤਾਂ ਕਿਹਨੂੰ ਪੁੱਛਿਆ ਜਾਊਗਾ? ਪਰ ਦੋਹਾਂ ਪਾਸਿਆਂ ਤੋਂ ਥੋੜ੍ਹਾ ਜਿਹਾ ਠਰਮੇ ਨਾਲ ਕੰਮ ਕੀਤਾ ਜਾਵੇ ਤਾਂ ਮੈਂ ਸਮਝਦਾ ਕਿ ਬਹੁਤ ਜ਼ਿਆਦਾ ਚੰਗਾ ਹੋਵੇਗਾ। ਹੁਣ ਇਹ ਅੱਗੇ ਕੀ ਰੁਖ ਤਿਆਰ ਕਰਦਾ, ਮੈਂ ਫੇਰ ਇੱਕ ਵਾਰ ਬੇਨਤੀ ਕਰੂੰਗਾ ਕਿਸਾਨ ਜਥੇਬੰਦੀਆਂ ਨੂੰ ਵੀ ਤੇ ਇਸ MLA ਸਾਹਿਬ ਨੂੰ ਵੀ, ਜਾਂ ਇੱਦਾਂ ਦੇ ਹੋਰ MLA ਸਾਹਿਬ। ਤੇ ਫਿਰ ਸਵਾਲ ਤਾਂ ਉਹੀ ਉੱਠਦਾ ਜਿਹੜਾ ਭਗਵੰਤ ਮਾਨ ਕੇਜਰੀਵਾਲ ਕਹਿੰਦੇ ਸੀ ਅਸੀਂ ਤਾਂ ਪੈਂਚਰ ਵਾਲਿਆਂ ਨੂੰ ਬਣਾਵਾਂਗੇ, ਅਸੀਂ ਤਾਂ ਫਲਾਨਿਆਂ ਨੂੰ ਬਣਾਵਾਂਗੇ। ਲੋਕਤੰਤਰ ਹੈ, ਜਿਹਨੂੰ ਮਰਜ਼ੀ ਬਣਾਓ, ਪਰ ਹਰ ਬੰਦੇ ਨੂੰ ਆਪਣਾ ਦਾਇਰਾ ਪਤਾ ਹੋਵੇ, ਉਹਨਾਂ ਦਾ ਅਖਤਿਆਰ ਖੇਤਰ ਕੀ ਹੈ, ਉਹ ਕੀ ਕਰ ਸਕਦੇ ਹੈ ਕੀ ਨਹੀਂ। ਆਹ 2 ਸਾਲਾਂ ਦੇ ਵਿੱਚ ਅਸੀਂ ਸੈਸ਼ਨ ਦੇਖ ਰਹੇ, ਸਭ ਤੋਂ ਛੋਟਾ ਸੈਸ਼ਨ ਇਸ ਵਾਰ ਕੀਤਾ ਗਿਆ ਤੇ ਉੱਥੇ ਕਿੰਨੇ ਕੁ ਇਹਨਾਂ ਦੇ MLA ਸਵਾਲ ਉਠਾਉਂਦੇ ਆ ਜਾਂ ਉਹਨਾਂ ਦੀ ਜ਼ਬਾਨ ਬੰਦ ਕੀਤੀ ਹੋਈ ਹੈ ਵਿਰੋਧੀਆਂ ਦੀ, ਇਸ ਕਰਕੇ ਨਹੀਂ ਉਹਨਾਂ ਦੀ ਆਵਾਜ਼ ਮਾਈਕ 'ਚ ਜਾਣ ਹੀ ਨਹੀਂ ਦਿੰਦੇ ਤੇ ਇਹਨਾਂ ਵਾਲੇ ਬੋਲਣ ਜੋਗੇ ਹੀ ਨਹੀਂ, ਉਹ ਦੋਸ਼ ਲਾ ਦਿੰਦੇ ਨੇ ਦੂਜੇ। ਸੋ ਇਸ ਮਾਮਲੇ ਦੇ ਵਿੱਚ ਮੈਂ ਫੇਰ ਕਹਾਂ ਕਿ ਥੋੜ੍ਹਾ ਜਿਹਾ ਜਿਹੜਾ ਦਾਇਰੇ ਦੇ ਵਿੱਚ ਰਹਿ ਕੇ ਗੱਲ ਕੀਤੀ ਜਾਵੇ। MLA ਸਾਹਿਬ ਨੂੰ ਵੀ ਠਰਮੇ ਨਾਲ ਕਹਿ ਦੇਣਾ ਚਾਹੀਦਾ ਸੀ ਅਸੀਂ ਤਹਿ 'ਚ ਨਾ ਆਈਏ, ਚੰਗਾ ਹੋਵੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।